ਇਹਦਾ ਵੀ ਬਹੁਤ ਕਮਾਲ ਗੱਲਬਾਤ ਹੋ ਗਈ ਹੈ ਜੀ ਇੱਥੇ। ਕੈਸ਼ ਵੀ ਲੈ ਸਕਦੇ। ਉਹ ਗੱਲ ਤਾਂ ਤੁਸੀਂ ਸੁਣੀ ਹੋਏਗੀ, ਕਿਸਮਤ ਬਦਲਦਿਆਂ ਦੇਰ ਨਹੀਂ ਲੱਗਦੀ। ਤੇ ਭਾਜੀ, ਹੁਣ ਤਾਂ ਸਾਈਕਲ ਤੋਂ ਜਹਾਜ਼ ਤੱਕ ਦਾ ਸਫ਼ਰ ਤੈਅ ਹੋ ਹੀ ਜਾਣਾ ਚਾਹੀਦਾ।
ਬਿਲਕੁਲ ਜੀ, ਹੁਣ ਲਵਾਂਗੇ, ਹੁਣ ਐਕਟਿਵਾ ਲਵਾਂਗੇ, ਸਾਈਕਲ ਕੱਢਾਂਗੇ।
ਭਾਜੀ, ਦਸ ਲੱਖ ਰੁਪਈਆ ਲੱਗ ਗਿਆ ਇੱਥੇ। ਜਿੱਦਾਂ ਹੀ ਮੈਨੂੰ ਪਤਾ ਲੱਗਾ ਕਿ ਇੱਥੇ ਦਸ ਲੱਖ ਰੁਪਈਆ ਲੱਗ ਗਿਆ ਏ, ਮੈਂ ਤਾਂ ਉੱਡਦਾ ਹੋਇਆ ਆ ਗਿਆ ਏ। ਤੇ ਆਹ ਦੇਖੋ, ਆਪਾਂ ਹੁਣੀ ਪਤਾ ਕਰ ਲੈਨੇ ਆ। ਭਾਜੀ, ਮੈਂ ਸੁਣਿਆ ਦਸ ਲੱਖ ਰੁਪਇਆ ਲੱਗਾ ਇੱਥੇ।
ਜੀ ਜੀ, ਦਸ ਲੱਖ ਰੁਪਏ ਕੱਲ ਲੱਗਾ ਜੀ ਸਾਡੇ ਕੋਲੋਂ, ਸਾਡੀ ਵੀ ਨਹੀਂ ਨਹੀਂ ਭਾਜੀ, ਵੀਹ ਰੁਪਏ ਦੇ ਵਿੱਚ, ਉਹ ਵੀ ਵੀਹ ਰੁਪਏ ਚ ਦਸ ਲੱਖ ਰੁਪਇਆ।
ਦਸ, ਤੁਸੀਂ ਮਜ਼ਾਕ ਕਰ ਰਹੇ ਹੋ? ਵੀਹ ਰੁਪਏ ਚ? ਵੀਹ ਰੁਪਏ ਚ ਦਸ ਲੱਖ ਰੁਪਇਆ?
ਹਾਂਜੀ ਹਾਂਜੀ।
ਕਿੱਥੇ ਲੱਗਦਾ ਇਹ?
ਇੱਥੇ ਭਾਜੀ, ਆ ਦੇਖੋ, ਆ ਸਾਡੇ ਕਸਟਮਰ ਹੈਗੇ ਜਿਨ੍ਹਾਂ ਦਾ ਦਸ ਲੱਖ ਰੁਪਏ ਲੱਗਿਆ ਜੀ ਵੀਹ ਰੁਪਏ।
ਨਹੀਂ ਭਾਜੀ, ਇਹ ਇਹ ਗੱਲ ਨਹੀਂ ਬਣਦੀ ਹੈਗੀ। ਕਿੱਥੇ ਲੱਗਾ ਦਸ ਲੱਖ? ਮੈਂ ਇਹਨਾਂ ਨੂੰ ਪੁੱਛਣਾ।
ਦੇਖੋ ਬੈਨਰ ਜੀ, ਸਾਡੇ ਘਰ ਸਾਹਮਣੇ ਲੱਗਾ, ਦਸ ਦਸ ਲੱਖ ਵਾਲੇ ਲੱਗੇ, ਉਹ ਹੋਰਡਿੰਗਸ ਲੱਗੀਆਂ, ਦੇਖੋ ਜੀ, ਚੈੱਕ ਕਰੋ। ਆ ਕਿਊ ਆਰ ਕੋਡ ਹੁਣ ਆਪਾਂ ਸਕੈਨ ਕਰਾਂਗੇ ਜੀ, ਇਹਦੇ ਦੇ ਨਾਲ ਹੀ ਪਤਾ ਲੱਗ ਜਾਂਦਾ ਕਿ ਕਿੰਨੇ ਦਾ ਇਨਾਮ ਹੈ ਜੀ। ਆਹ ਦੇਖੋ ਜੀ, ਸਾਹਮਣੇ ਬੋਲ ਪਿਆ ਜੀ। ਆ ਜ਼ੀਰੋਆਂ ਤੋਂ ਹੀ ਗਿਣ ਸਕਦੇ ਇੱਕ ਦੇ ਨਾਲ ਕਿੰਨੀਆਂ ਜ਼ੀਰੋਆਂ ਲੱਗੀਆਂ ਹੋਈਆਂ ਨੇ। ਦਸ ਲੱਖ ਦਾ ਇਨਾਮ, ਆਹ ਬੋਲਦੀ ਹੈ ਜੀ ਟਿਕਟ।
ਇਹ ਤਾਂ ਸੱਚੀ ਲੱਗ ਗਿਆ ਦਸ ਲੱਖ ਰੁਪਈਆ, ਉਹ ਵੀ ਵੀਹ ਰੁਪਏ 'ਚ। ਦੇਖੋ ਜੀ, ਮੈਨੂੰ ਤਾਂ ਨਹੀਂ ਹੋ ਰਿਹਾ ਵਿਸ਼ਵਾਸ, ਲੇਕਿਨ ਇਹਨਾਂ ਨੂੰ ਪੁੱਛਣਾ ਪਏਗਾ ਹੁਣ ਸੱਚੀ ਸੱਚੀ।
ਚਾਹ ਦੇ ਦਿਓ, ਚਾਹ ਦੇ ਦਿਓ।
ਭਾਜੀ, ਹੁਣ ਸੱਚੀ ਸੱਚੀ ਦੱਸ ਦਿਓ।
ਜੀ, ਵਾਕਿਆ ਵਿਸ਼ਵਾਸ ਨਹੀਂ ਆਇਆ ਜਦੋਂ ਆਇਆ। ਮੈਂ ਕਿਹਾ ਨਹੀਂ ਭਾਈ, ਕਿ ਮੈਂ ਕਿਹਾ ਲੱਗਦਾ ਨਹੀਂ ਯਾਰ ਕਮਾ। ਫਿਰ ਮੈਂ ਟਿਕਟ ਚੈੱਕ ਕਰਤੀ ਸ਼ਾਇਦ ਤਸੱਲੀ, ਮੈਂ ਪੂਰਾ ਦੇਖਿਆ, ਮੈਂ ਕਿਹਾ ਨਹੀਂ, ਹਾਂ ਲੱਗ ਗਿਆ। ਫਿਰ ਮੈਨੂੰ ਯਕੀਨ ਹੀ ਨਹੀਂ ਹੋਇਆ, ਮੈਂ ਕਮਾਲ ਇੰਨੀ।
ਤੁਹਾਨੂੰ ਰਾਤ ਨੂੰ ਨੀਂਦ ਆ ਗਈ ਸੀ ਭਾਜੀ?
ਨਹੀਂ, ਕਿੱਥੇ ਆਈ ਭਾਈ, ਨਹੀਂ ਆਈ, ਐਵੇਂ ਕਹਾਂ। ਏਦਾਂ ਲੱਗੇ ਜਦੋਂ ਨਾ ਮੈਨੂੰ ਯਕੀਨ, ਰਾਤ ਵੀ ਯਕੀਨ ਯਕੀਨ ਹੀ ਨਹੀਂ ਹੋ ਰਿਹਾ ਰਾਤ ਨੂੰ ਵੀ ਕਿ ਮੇਰੇ ਵਾਕਈ ਲੱਗ ਗਈ ਹੈ, ਉਹ ਵੀ ਵੀਹ ਰੁਪਏ ਚ।
ਮੈਨੂੰ ਉਹ ਵੀ ਵੀਹ ਰੁਪਏ 'ਚ।
ਮੈਂ ਕਿਹਾ ਇੰਨੀਆਂ ਵੱਡੀਆਂ ਵੱਡੀਆਂ ਪਾਈਆਂ, ਉਹ ਚ ਹੀ ਲੱਗਾ ਇੱਕ ਵੀਹ ਰੁਪਏ ਚ ਹੀ। ਮੈਂ ਕਿਹਾ ਇੰਨੀ ਲੱਗ ਗਈ ਕਿਸਮਤ ਜਾ ਕੇ।
ਦਮ ਤਾਂ ਦਿਖਾਣਾ ਪੈਂਦਾ ਹੈ, ਕਿਸਮਤ ਬਦਲਦਿਆਂ ਦੇਰ ਨਹੀਂ ਲੱਗਦੀ। ਤੁਹਾਡੇ ਸਾਹਮਣੇ ਇੱਕ ਨਮੂਨਾ ਹੈ।
ਬਿਲਕੁਲ।
ਭਾਜੀ, ਆਪਣਾ ਨਾਮ ਕੀ ਹੈ?
ਮੇਰਾ ਅਮਿਤ।
ਤੇ ਤੁਸੀਂ ਲੋਕਲ ਹੀ ਰਹਿੰਦੇ ਹੋ ਇੱਥੇ?
ਜੀ, ਲੋਕਲ।
ਤੇ ਤੁਸੀਂ ਲੋਟਰੀ ਕਿੰਨੀ ਕੁ ਵਾਰੀ ਪਾਈ ਹੈ ਜਿੱਦਾਂ ਅੱਜ ਤੱਕ?
ਮੈਂ ਪਾਈ ਤੇ ਕਾਫੀ ਦੇਰ ਆ, ਪਰ ਇਹ ਰਾਜਵੇਰੀ ਪਹਿਲੀ ਵਾਰ ਪਾਈ ਸੀਗੀ।
ਅੱਛਾ, ਰਾਜਸ਼੍ਰੀ ਪਹਿਲੀ ਵਾਰੀ ਪਾਈ ਸੀਗੀ ਤੇ ਤੁਹਾਨੂੰ ਦਸ ਲੱਖ ਰੁਪਇਆ ਲੱਗ ਗਿਆ।
ਇਹ ਪਹਿਲੀ ਵਾਰ ਪਾਈ, ਲੱਗ ਗਿਆ।
ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਤੇ ਅਸਲੀ ਨਮੂਨਾ ਤੁਹਾਨੂੰ ਆਪਾਂ ਦਿਖਾਤਾ ਵਾ। ਅਸਲੀਅਤ ਆ ਇਹ ਕਿ ਵੀਹ ਰੁਪਏ 'ਚ ਦਸ ਲੱਖ ਰੁਪਇਆ ਲੱਗ ਚੁੱਕਾ ਵਾ ਤੇ ਇਹ ਜਗਤਪੁਰੇ ਦੇ ਵਿੱਚ, Hoshiarpur ਦੇ ਵਿੱਚ ਲੱਗਾ ਵਾ ਜੀ ਪੂਨਮ ਐਂਟਰਪ੍ਰਾਈਜ਼ਸ ਤੇ। ਤੇ ਇਹੀ ਆ ਜੀ, ਕਰੋੜਪਤੀ ਵੀ ਬਣੂਗੇ ਇੱਥੋਂ ਤੇ ਲੱਖਪਤੀ ਦਾ ਬਣ ਚੁੱਕੇ ਆ ਜੀ ਹੁਣ ਇਸ ਵੇਲੇ ਇੱਥੋਂ। ਤੇ ਇਸ ਤੁਹਾਡੇ ਸਾਹਮਣੇ ਤਾਜੇ ਤਾਜੇ ਜਿਹੜੇ ਲੱਖਪਤੀ ਬਣੇ ਆ ਉਹ ਤੁਹਾਡੇ ਸਾਹਮਣੇ ਆ। ਤੇ ਹੁਣ ਤੁਸੀਂ ਇਹ ਦੱਸੋ ਕਿ ਕੀ ਕਰਨਾ ਤੁਸੀਂ ਦਸ ਲੱਖ ਦਾ?
ਵੀ ਦੱਸ ਰਹੇ ਮੇਰੇ ਉੱਪਰ ਮਾਤਾ ਜੀ ਦਾ ਥੋੜ੍ਹਾ ਕਰਜ਼ਾ ਸੀਗਾ ਚਾਰ ਕੁ ਲੱਖ ਦਾ, ਪਹਿਲੇ ਉਹ ਉਤਾਰੂੰਗਾ, ਤਾਂ ਫਿਰ ਥੋੜ੍ਹਾ ਆਪਣਾ ਆਪਣਾ ਥੋੜ੍ਹਾ ਘਰ ਖਰਾਬ ਆ ਥੋੜ੍ਹਾ ਮੇਨਟੇਨ
ਅੱਛਾ ਜੀ, ਅੱਛਾ ਜੀ, ਕਿਤੇ ਇੰਟਰਨੈਸ਼ਨਲ ਟ੍ਰਿਪ ਹੀ ਲਾ ਰਹੇ ਹੋ?
ਟ੍ਰਿਪ ਵੀ ਲਾਵਾਂਗੇ, ਉਹ ਵੱਡੇ ਹੀ ਲਾਵਾਂਗੇ ਰਾਜੇਸ਼ਵਰੀ 'ਚ, ਉਹ ਵੀ ਲਾਵਾਂਗੇ, ਜ਼ਰੂਰ ਲਾਵਾਂਗੇ, ਉਹ ਵੱਡੇ ਹੀ ਲੱਗੂਗਾ।
ਅੱਛਾ ਜੀ,
ਤਾਂ ਜਿਹੜੇ ਬਾਕੀ ਆ ਥੋੜ੍ਹੇ ਆਪਣੇ ਬੱਚਿਆਂ ਨੂੰ ਵਧੀਆ ਸਕੂਲ 'ਚ ਪਾਵਾਂਗੇ, ਤਾਂ ਉਹਦਾ ਬੱਚੇ ਦੀ ਫੀਸ ਵਗੈਰਾ ਸਾਰਾ ਕੁਛ ਦੇਖਾਂਗੇ, ਤਾਂ ਘਰ ਥੋੜ੍ਹਾ ਰਿਪੇਅਰ ਵਾਸਤੇ ਹੋਣ ਵਾਲਾ ਵਾ, ਉਹ ਵੀ ਕਰਾਵਾਂਗੇ ਨਾਲ।
ਤੇ ਤੁਸੀਂ ਵੀ ਆਪਣੀ ਕਿਸਮਤ ਦੇ ਦਰਵਾਜ਼ੇ ਖੋਲ ਸਕਦੇ ਹੋ, ਨਹੀਂ?
ਰਾਜ ਨੇ ਬਿਲਕੁਲ ਇੱਕ ਮੌਕਾ ਜ਼ਰੂਰ ਦਿਓ, ਇੱਥੇ ਦਾ ਕਿਸਮਤ ਜ਼ਰੂਰ ਜਾਗਣੀ ਹੈ। ਇੱਕ ਵਾਰੀ ਰਾਜਵਾਈ ਲਾਟਰੀ ਪਾਓ, ਆਪਣੀ ਕਿਸਮਤ ਅਜਮਾਓ। ਉਹਨਾਂ
ਇੱਕ ਵਾਰੀ ਤਾਂ ਦੇਖੋ ਜੀ, ਪੂਨਮ ਐਂਟਰਪ੍ਰਾਈਜ਼ਸ ਦੇ ਲੋਟਰੀ ਪਾਈ ਹੈ ਵੀਹ ਰੁਪਏ ਤੇ ਇੱਥੇ ਬਾ ਕਮਾਲ ਗੱਲਬਾਤ ਹੋ ਗਈ ਹੈ।
ਆਓਗੇ ਬਿਲਕੁਲ ਬਾਲ ਬਾਕੇ ਵਾਕੇ ਕਮਾਲ ਹੋ ਗਈ। ਸਾਰੀ ਰਾਤ ਇੱਦਾਂ ਜਾ ਸੁੱਤਾ ਹੈ ਜਿਹੜਾ ਨੀਂਦ ਆਉਂਦੀ, ਅੱਖ ਬੰਦ ਕਰਦੇ ਅੱਖ ਅੱਖ ਹੀ ਨਾ ਬੰਦ ਹੋਵੇ। ਮੈਂ ਕਿਹਾ ਯਾਰ ਕਮਾਲ ਹੋ ਗਈ ਏ। ਭਾਈ ਜੋ ਕਿਹਾ ਤਾਂ ਵੀ ਯਕੀਨ ਨਹੀਂ ਹੋਇਆ। ਮੈਂ ਕਿਹਾ ਯਾਰ ਭਾਈ ਨਹੀਂ, ਮੈਂ ਕਿਹਾ ਤੁਸੀਂ ਵੇਲੇ ਦੇਖੋ ਕਿ ਧਿਆਨ ਨਾਲ ਲੱਗਿਆ ਕਿਹੜਾ
ਇਹ ਤਾਂ ਹੁਣ ਤੁਹਾਨੂੰ ਜਿੰਨੀ ਦੇਰ ਤੱਕ ਚੈੱਕ ਨਹੀਂ ਨਾ ਮਿਲਣਾ ਹੈਗਾ, ਉਨੀ ਦੇਰ ਤੱਕ ਤਾਂ ਤੁਹਾਨੂੰ ਯਕੀਨ ਨਹੀਂ ਹੋਣਾ ਹੈਗਾ ਨਾ।
ਜੀ, ਯਕੀਨ ਨਹੀਂ ਹੋਣਾ, ਨਹੀਂ ਹੋਣਾ ਬਿਲਕੁਲ
ਹਾਲੇ ਵੀ ਤੁਹਾਡੇ ਮਤਲਬ ਮੈਨੂੰ ਲੱਗ ਨਹੀਂ ਰਿਹਾ ਕਿ ਹਾਲੇ ਤੁਹਾਨੂੰ ਯਕੀਨ ਹੋਇਆ ਹੈ ਕਿ ਵੀਹ ਰੁਪਏ ਦਸ ਲੱਖ ਲੱਗ ਚੁੱਕਾ ਵਾ।
ਲੱਗ ਗਿਆ ਬਿਲਕੁਲ, ਅਜੇ ਵੀ ਨਹੀਂ ਹੋ ਰਿਹਾ। ਫਿਰ ਵੀ ਜੀ
ਇਹ ਅੱਜ ਤੱਕ ਇਦਾਂ ਨਹੀਂ ਲੱਗਦਾ ਸੀਗਾ ਕਿ ਇਹ ਲੋਟਰੀ ਵਾਲੇ ਇਦਾਂ ਹੀ ਕੱਢਦੇ ਰਹਿੰਦੇ ਆ ਲੋਟਰੀਆਂ, ਮਤਲਬ ਆਪਣੇ ਬੰਦਿਆਂ ਨੂੰ ਕੱਢ ਦਿੰਦੇ ਆ, ਹਨਾ? ਇਦਾਂ ਹੀ ਲੱਗਦਾ ਮਤਲਬ,
ਵੀ ਇਹ ਹੋਏ। ਮੈਂ ਕਿਹਾ ਭਾਈ ਕਮਾਲ, ਮੈਂ ਕਿਹਾ ਹੁਣ ਇੱਥੇ ਲਿੱਤੇ ਮੈਂ ਭਾਈ, ਤਾਂ ਮੈਂ ਕਿਹਾ ਕਮਾਲ ਉਹ ਨੰਬਰ ਕਿੱਦਾਂ ਲੱਗ ਗਿਆ। ਮੈਂ ਕਿਹਾ ਉੱਥੇ ਥੋੜ੍ਹੀ ਪਤਾ ਮੈਂ ਪਾਇਆ ਨਹੀਂ ਪਾਇਆ।
ਕਿਉਂਕਿ ਲੋਕਾਂ ਦੀ ਸੋਚ ਹੀ ਇਹ ਬਣ ਚੁੱਕੀ ਹੈ ਕਿ ਲੋਟਰੀ ਵਾਲੇ ਇਦਾਂ ਕਰਦੇ ਆ ਕਿ ਆਪਣੇ ਬੰਦਿਆਂ ਨੂੰ ਲਾ ਦਿੰਦੇ ਆ, ਇਹਨਾਂ ਦੀ ਕੋਈ ਸੈਟਿੰਗ ਹੁੰਦੀ ਹੋਊਗੀ।
ਹਾਂ ਜੀ
ਇਹ ਕਿੱਥੇ ਦਿੰਦੇ ਆ ਆਮ ਬੰਦੇ ਨੂੰ ਦਸ ਲੱਖ ਰੁਪਇਆ ਜਾਂ ਮਤਲਬ ਵੱਡੇ ਇਨਾਮ ਤਾਂ ਇਹ ਕਿੱਥੇ ਦਿੰਦੇ ਆ?
ਬਿਲਕੁਲ, ਇਹ ਵਾਕਈ ਗੱਲ ਤੁਹਾਡੀ ਸਹੀ ਹੈ। ਇੱਦਾਂ ਕਹਿੰਦੇ ਕਹਿੰਦੇ ਆਪਣੇ ਬੰਦੇ ਦਾ ਨੰਬਰ ਕੱਢਦੇ ਆ, ਉਹੀ ਨੰਬਰ ਚ ਚਲਾਉਂਦੇ ਆ ਜਿਹੜਾ ਆਪਣੇ ਬੰਦੇ ਨੇ ਲਿੱਤਾ ਹੁੰਦਾ, ਉਹੀ ਚੱਕਰੀ ਘੁਮਾਉਂਦੇ ਆ।
ਜੀ ਜੀ।
ਤਾਂ ਇੱਦਾਂ ਬਿਲਕੁਲ ਨਹੀਂ ਹੈਗਾ, ਇਹ ਬਿਲਕੁਲ ਬੇਵਕੂਫੀ, ਬਿਲਕੁਲ ਝੂਠ ਆ। ਸੱਚਾਈ ਇਹੀ ਹੈ, ਅੱਜ ਮੈਂ ਜ਼ਿਆਦਾ ਸਬੂਤ ਆ ਇਸ ਚੀਜ਼ ਦਾ ਕਿ ਵਾਕਈ ਨਿਕਲਦੀ ਹੈ।
ਦੇਖੋ, ਇੰਨੀਆਂ ਪਾਈਆਂ, ਪੰਜਾਬ ਸਰਕਾਰ ਪਾਈ, ਨਾਗਾਲੈਂਡ ਦੀ ਪਾਈ, ਉੱਥੇ ਅੱਜ ਤੱਕ ਮੇਰੀ ਨਿਕਲੀ ਨਹੀਂ, ਹਮੇਸ਼ਾ ਛੋਟੇ ਇਨਾਮ ਨਿਕਲੇ। ਅੱਜ ਪਹਿਲੀ ਵਾਰ, ਤੀਸਰੀ ਵਾਰੀ ਰਾਜੇਸ਼ਰੀ ਪਾਈ ਤਾਂ ਤੀਜੀ ਵਾਰੀ 'ਚ ਮੇਰਾ ਨਿਕਲ ਗਿਆ।
ਤੇ ਰਾਜਸ਼੍ਰੀ ਨੇ ਕਰ ਦਿੱਤੇ ਆ ਜੀ ਸੁਪਨੇ ਪੂਰੇ, ਤੇ ਹੋਰ ਵੀ ਬਹੁਤ ਲੋਕਾਂ ਦੇ ਸੁਪਨੇ ਹੁਣ ਤੱਕ ਰਾਜਸ਼੍ਰੀ ਪੂਰਾ ਕਰ ਚੁੱਕਾ ਵਾ।
ਕਮਾਲ ਕਮਾਲ
ਤੇ ਆਪਾਂ ਹੁਣ ਸੈਲੀਬ੍ਰੇਸ਼ਨ ਦਾ ਮਾਹੌਲ ਇੰਜੋਏ ਕਰਾਂਗੇ ਇਸ ਤੋਂ ਬਾਅਦ, ਤੇ ਆਪਾਂ ਤੁਹਾਨੂੰ ਰਿਟੇਲਰ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਨੇ ਲੋਟਰੀ ਵੇਚੀ ਸੀਗੀ। ਇਹ ਗਵਰਨਮੈਂਟ ਰਜਿਸਟਰਡ ਵੀ ਹੈਗੀ ਹੈ ਤੇ ਨਾਲ ਨਾਲ ਇਹਨਾਂ ਨੂੰ ਪੇਮੈਂਟ ਵੀ ਸਾਰੀ ਤੁਹਾਡੇ ਅਕਾਊਂਟ 'ਚ ਹੀ ਆਏਗੀ
ਜੀ। ਕਹਿੰਦੇ ਸਾਰੇ ਅਕਾਊਂਟ 'ਚ ਆਏਗੀ ਤੁਹਾਨੂੰ, ਬਾਈ ਚੈੱਕ ਦੇਵਾਂਗੇ, ਸਿੱਧੇ ਅਕਾਊਂਟ 'ਚ ਆਊਗੀ।
ਜੀ। मैं हूं आपका दोस्त और होस्ट मिस्टर ऋषि नारंग। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਆਏ ਹਾਂ Hoshiarpur Punjab ਤੋਂ, ਤੇ ਅੱਜ दस लाख रुपए यहाँ पे निकल चुके हैं। ये हमारी उस ऑडियंस के लिए जो जिनको पंजाबी थोड़ी कम समझ आती है, उनके लिए भी स्पेशल, क्योंकि पूरे इंडिया में वीडियो देखी जाती है। ਔਰ ਇੱਥੇ ਲੱਗ ਚੁੱਕਾ ਜੀ ਦਸ ਲੱਖ ਰੁਪਈਆ ਵੀਹ ਰੁਪਏ 'ਚ ਸਿਰਫ। ਤੇ ਬਾਕੀ ਦਾ ਤੁਸੀਂ ਦੇਖ ਸਕਦੇ ਹੋ, ਮੇਰੇ ਪਿੱਛੇ ਸੈਲੀਬ੍ਰੇਸ਼ਨ ਚੱਲ ਰਹੀ ਹੈ, ਇਹ ਦੇਖੋ। ਔਰ ਚਲੋ ਜੀ, ਆਪਾਂ ਜਾਣਦੇ ਹਾਂ ਇਹਨਾਂ ਤੋਂ ਪੂਨਮ ਐਂਟਰਪ੍ਰਾਈਜ਼ਸ ਦੇ ਮਾਲਕ ਕਰਨ ਮੁਰਗਈ ਜੀ। ਭਾਜੀ, ਇਹ ਦੱਸੋ, ਇਹ ਤਾਮਾ ਜਾਮਾ ਇਹ ਚੱਕਰ ਕੀ ਪਾਇਆ ਹੈ ਤੁਸੀਂ ਅੱਜ?
ਇਹ ਜੀ ਸਾਡੇ ਕੱਲ ਵੀਹ ਰੁਪਏ ਵਾਲੀ ਟਿਕਟ ਜਿਹੜੀ ਮੰਥਲੀ rajshree lottery ਹੈਗੀ ਹੈ, ਉਹਦੇ ਵਿੱਚ ਦਸ ਲੱਖ ਰੁਪਏ ਦਾ ਇਨਾਮ ਲੱਗਿਆ ਕਸਟਮਰ ਦਾ।
ਦਸ ਲੱਖ ਰੁਪਏ ਦਾ?
ਹਾਂਜੀ, Monthly lottery ਜੀ, ਸਾਢੇ ਛੇ ਵਜੇ।
ਕਿੰਨੇ ਰੁਪਏ ਦੀ ਲੋਟਰੀ ਦੇ ਵਿੱਚ ਦਸ ਲੱਖ ਰੁਪਏ?
ਵੀਹ ਰੁਪਏ ਦੀ ਜੀ ਲੋਟਰੀ ਹੈ, ਪੰਜ ਦਾ ਸੈੱਟ ਹੁੰਦਾ ਸੌ ਰੁਪਏ ਦਾ ਪੂਰਾ।
ਅੱਛਾ ਜੀ,
A ਤੋਂ ਲੈ ਕੇ E ਤੱਕ ਸੀਰੀਜ਼ ਹੁੰਦੀ ਹੈ ਉਹਦੀ, ਸੌ ਰੁਪਏ ਦਾ ਸੈੱਟ ਮਿਲਦਾ ਹੈ।
ਅੱਛਾ ਜੀ, ਅੱਛਾ ਜੀ।
ਉਹਦੇ ਵਿੱਚ ਬੰਦੇ ਦਾ ਇੱਕ ਪ੍ਰਾਈਜ਼ ਨਿਕਲਿਆ B series ਦੇ ਵਿੱਚ ਚੌਂਤੀ ਤਿੰਨ ਸੌ ਇਕੱਤੀ ਨੰਬਰ, ਜਿਹੜਾ ਦਸ ਲੱਖ ਦਾ ਪ੍ਰਾਈਜ਼ ਲੱਗਾ।
ਤੇ ਮਹੀਨੇ ਹਰ ਮਹੀਨੇ ਪ੍ਰਾਈਜ਼ ਨਿਕਲਦਾ ਜੀ ਇਹ?
ਹਰ ਮਹੀਨੇ ਨਿਕਲਦਾ ਜੀ ਇਹ।
ਅੱਛਾ, ਤੇ ਕਿਸੇ ਕਿਸੇ ਨੂੰ ਇਦਾਂ ਵੀ ਹੁੰਦਾ ਹੈ ਕਿ ਯਾਰ ਆਪਾਂ ਰਾਤੋਂ ਰਾਤ ਸਾਨੂੰ ਟਿਕਟ ਲੱਗ ਜਾਵੇ, ਇਦਾਂ ਦਾ ਵੀ ਕੁਝ ਹੁੰਦਾ?
ਬਹੁਤ ਬਹੁਤ ਚਾਂਸਸ ਹੁੰਦੇ ਆ ਜੀ ਇਦਾਂ ਦੀ। ਕਈ ਸਾਡੇ ਕੋਲ ਕਸਟਮਰ ਆਉਂਦੇ ਆ, ਕਈਆਂ ਦਾ ਨੱਬੇ ਹਜ਼ਾਰ ਰੁਪਏ ਲੱਗਿਆ, ਕਈਆਂ ਦਾ ਪੰਤਾਲੀ ਹਜ਼ਾਰ ਲੱਗਿਆ, ਕਈਆਂ ਦਾ ਪੰਜਾਹ ਹਜ਼ਾਰ ਲੱਗਦਾ।
ਅੱਛਾ ਜੀ,
ਛੋਟੇ ਛੋਟੇ ਪ੍ਰਾਈਜ਼ਸ, ਪਰ ਬੜਾ ਪ੍ਰਾਈਜ਼ ਅੱਜ ਸਾਡੇ ਕੋਲ ਦਸ ਲੱਖ ਰੁਪਏ ਦਾ ਪਹਿਲੀ ਵਾਰੀ ਲੱਗਿਆ ਜੀ ਪੂਨਮ ਐਂਟਰਪ੍ਰਾਈਜ਼ਸ ਤੇ।
ਅੱਛਾ ਜੀ, ਅੱਛਾ ਜੀ।
ਜਿਹਦਾ
ਇਹ ਪੂਨਮ ਐਂਟਰਪ੍ਰਾਈਜ਼ ਦਾ ਤੁਸੀਂ ਦੱਸਤਾ, ਪਰ ਤੁਸੀਂ ਐਡਰੈਸ ਤਾਂ ਦੱਸੋ, ਇਹ ਬੰਦੇ ਆਣ ਕਿੱਥੇ ਲੋਟਰੀ ਪਾਣ?
ਪੂਨਮ ਐਂਟਰਪ੍ਰਾਈਜ਼ਸ ਜੀ near sherwali kothi, old jagatpura, ਉੱਥੇ ਸਾਡਾ ਕਾਊਂਟਰ ਹੈ ਜੀ, ਜਿੱਥੇ ਕਸਟਮਰ ਆ ਕੇ ਇੱਥੇ ਫਿਜ਼ੀਕਲੀ ਟਿਕਟ ਲੈ ਸਕਦਾ ਹੈ।
ਅੱਛਾ ਜੀ, ਅੱਛਾ
ਫਿਜ਼ੀਕਲ ਟਿਕਟ ਲੈਣ ਤੇ ਉਹ ਕਲੇਮ ਵੀ ਕਰ ਸਕਦਾ ਆਪਣੀ ਜੇ ਪ੍ਰਾਈਜ਼ ਲੱਗੇ, ਕਿਉਂਕਿ ਫਿਜ਼ੀਕਲ ਟਿਕਟ ਉਹਦੇ ਕੋਲ ਅਵੇਲੇਬਲ ਹੋਏਗੀ ਤਾਂ ਹੀ ਪ੍ਰਾਈਜ਼ ਕਲੇਮ ਕਰ ਪਾਏਗਾ।
ਅੱਛਾ ਜੀ। ਤੇ ਮੈਨੂੰ ਕਲੇਮ ਦੀ ਇੱਕ ਗੱਲ ਦੱਸੋ ਕਿ ਜਿੱਦਾਂ ਕਲੇਮ ਕਿੱਦਾਂ ਹੁੰਦਾ ਵਾ, ਕਿ ਮਤਲਬ ਕੀ ਪ੍ਰੋਸੀਜਰ ਹੁੰਦਾ ਕਲੇਮ ਦਾ?
ਇਹਦਾ ਸਰ ਪ੍ਰੋਸੀਜਰ ਇਦਾਂ ਹੁੰਦਾ, ਜੇ ਕੋਈ ਵੱਡਾ ਪ੍ਰਾਈਜ਼ ਲੱਗਦਾ ਹੈ, ਉਹਦੇ ਵਿੱਚ T D S ਵਗੈਰਾ ਸਭ ਕੱਟ ਹੁੰਦਾ ਹੈ, ਤੀਹ ਪਰਸੈਂਟ ਟੈਕਸ ਕੱਟ ਹੁੰਦਾ ਜੀ ਜਿਹੜਾ ਵੀ ਪ੍ਰਾਈਜ਼ ਹੁੰਦਾ, ਤੇ ਬਾਕੀ ਮਨੀ ਤੁਹਾਡੇ ਅਕਾਊਂਟ ਦੇ ਵਿੱਚ ਆਉਂਦੀ ਹੈ।
ਅੱਛਾ ਜੀ, ਅੱਛਾ ਜੀ,
ਪੈਨ ਕਾਰਡ, ਆਧਾਰ ਕਾਰਡ ਕਸਟਮਰ ਦਾ ਚਾਹੀਦਾ ਰਹਿੰਦਾ, ਤਾਂ account details with cross check.
ਅੱਛਾ ਜੀ, ਅੱਛਾ ਜੀ,
ਬਾਕੀ ਸਾਡੇ ਕੋਲ ਟਿਕਟਾਂ ਹੋਰ ਵੀ ਬਥੇਰੀਆਂ ਰਹਿੰਦੀਆਂ ਨੇ। ਟਿਕਟਾਂ ਜਿੱਦਾਂ ਪੰਜਾਹ ਰੁਪਏ ਵਾਲੀ ਵੀ ਹੈ, ਉਹ ਵੀ ਡੇਲੀ ਚੱਲਦੀ ਹੈ, ਮੰਥਲੀ ਵੀ ਹੁੰਦੀ ਹੈ ਪੰਜਾਹ ਰੁਪਏ ਵਾਲੀ।
ਅੱਛਾ ਜੀ,
ਜਿਹੜੀ ਮੰਥਲੀ ਟਿਕਟ ਹੈ ਪੰਜਾਹ ਰੁਪਏ ਵਾਲੀ, ਉਹਦੇ ਵਿੱਚ ਤੀਹ ਲੱਖ ਰੁਪਏ ਦਾ ਇਨਾਮ ਹੈ ਜੀ। ਇਹ ਇਹ ਮੰਥਲੀ ਟਿਕਟ ਹੈ ਜੀ ਸਾਡੀ,
ਅੱਛਾ ਜੀ। ਇਹ ਮਤਲਬ ਜ਼ਰੂਰੀ ਨਹੀਂ ਕਿ ਦਸ ਲੱਖ, ਮਤਲਬ ਇਹ ਕਿੱਥੇ ਤੱਕ ਜਾਂਦਾ ਹੈ ਪ੍ਰਾਈਜ਼, ਕਰੋੜਾਂ ਤੱਕ ਵੀ ਮੈਂ ਸੁਣਿਆ ਕਿ ਜਿੱਦਾਂ।
ਕਰੋੜਾਂ ਤੱਕ ਵੀ ਜਾਂਦਾ ਜੀ।
ਤੇ ਕਦੋਂ ਨਿਕਲਣਾ ਇਹਦਾ ਹੁਣ ਪ੍ਰਾਈਜ਼ ਅਗਲਾ?
ਇਹ ਅਠਾਈ ਤਰੀਕ ਨੂੰ ਇਸੇ ਮਹੀਨੇ ਨਿਕਲੇਗਾ ਜੀ ਇਹ।
ਇਸੇ ਮਹੀਨੇ ਅਠਾਈ ਤਰੀਕ ਨੂੰ ਲੱਗ ਜਾਣਾ ਇਹ।
ਹਾਂਜੀ,
ਇਹ ਲੱਗ ਜਾਏਗਾ ਜੀ?
ਜੀ ਜੀ ਕਿਸਮਤ ਹੈ, ਆਪ ਤੁਹਾਡੀ ਕਿਸਮਤ ਹੈ ਕਿ ਟਿਕਟ ਆਪਣੀ ਹੈਗੀ।
ਅੱਛਾ, ਪਰ ਮੇਰੇ ਹਿਸਾਬ ਨਾਲ ਟਿਕਟ ਪਹਿਲਾਂ ਪਾਣੀ ਪਏਗੀ ਇਹ ਲਗਾਉਣ ਲਈ।
ਠੀਕ ਹੈ, ਰਾਜ ਹਾਂ, ਟਿਕਟ ਪਾਓਗੇ ਤਾਂ ਕਰਕੇ ਇਨਾਮ ਆਓਗੇ ਨਾ, ਟਿਕਟ ਤਾਂ ਪਾਣੀ।
ਹਾਂ, ਇਹ ਤਾਂ ਗੱਲ ਬਿਲਕੁਲ ਸਹੀ ਆ, ਟਿਕਟ ਸਾਨੂੰ ਪਾਣੀ ਪਏਗੀ ਪਹਿਲਾਂ, ਤੇ ਆਪਾਂ ਟਿਕਟ ਪਾਵਾਂਗੇ ਨਹੀਂ ਤਾਂ ਸਾਨੂੰ ਇਨਾਮ ਲੱਗੇਗਾ ਨਹੀਂ, ਕਿਉਂਕਿ ਆਪਾਂ ਫਿਰ ਸੋਚਾਂ ਹੀ ਸੋਚਦੇ ਰਹਿ ਜਾਵਾਂਗੇ ਇਹ ਤਾਂ। ਕਿਉਂ ਜੀ?
ਹਾਂਜੀ ਹਾਂਜੀ ਟਿਕਟਾਂ ਸਾਡੇ ਕੋਲ ਜੀ ਮੰਥਲੀ ਵਿੱਚ ਜਿਹੜੀਆਂ ਰਹਿੰਦੀਆਂ ਨੇ ਪੰਜਾਹ ਰੁਪਏ, ਸੌ ਰੁਪਏ, ਵੀਹ ਰੁਪਏ, ਫਿਰ ਉਸ ਤੋਂ ਬਾਅਦ ਦੋ ਸੌ, ਢਾਈ ਸੌ, ਜਿਹੜਾ ਢਾਈ ਸੌ, ਉਸ ਤੋਂ ਬਾਅਦ ਪੰਜ ਸੌ ਰੁਪਏ, ਹਜ਼ਾਰ ਰੁਪਏ ਤੱਕ ਟਿਕਟ ਹੈ।
ਅੱਛਾ ਜੀ, ਅੱਛਾ ਜੀ,
ਤੇ ਜਿਹੜੀ ਡੇਲੀ ਵਿੱਚ ਜਿਹੜੀ ਸਾਡੀ ਚੱਲਦੀ ਹੈ, ਦਸ ਰੁਪਏ ਦੀ ਟਿਕਟ ਹੈ, ਜਿਹੜਾ ਸੈੱਟ ਮਿਲਦਾ ਪੂਰਾ।
ਅੱਛਾ ਜੀ,
ਪੰਜ ਸੇਮ ਦੇ ਵਿੱਚ ਹੁੰਦੀ ਹੈ, ਦਸ ਸੇਮ ਦੇ ਵਿੱਚ ਹੁੰਦੀ ਹੈ, ਪੱਚੀ ਸੇਮ, ਪੰਜਾਹ ਸੇਮ ਤੇ ਸੌ ਸੇਮ ਦੇ ਵਿੱਚ ਵੀ ਆਉਂਦੀ ਹੈ।
ਅੱਛਾ ਜੀ, ਅੱਛਾ ਜੀ,
ਜਿਹੜੀ ਡੇਲੀ ਛੋਟੀ ਟਿਕਟ ਹੁੰਦੀ ਹੈ ਵੀਹ ਰੁਪਏ ਵਾਲੀ, ਪੰਜਾਹ ਰੁਪਏ ਵਾਲੀ, ਪੰਜਾਹ ਰੁਪਏ ਦੇ ਵਿੱਚ ਇੱਕੀ ਲੱਖ ਰੁਪਏ ਦਾ ਇਨਾਮ ਹੈ। ਰੀਸੈਂਟਲੀ ਇੱਕੀ ਲੱਖ ਰੁਪਇਆ ਸਾਡੇ ਗੁਰਦਾਸਪੁਰ ਦੇ ਵਿੱਚ ਲੱਗਾ ਇੱਕ ਕਸਟਮਰ ਤੋਂ।
ਅੱਛਾ ਜੀ। ਪੰਜਾਬ ਦੇ ਵਿੱਚ ਆਲਰੇਡੀ ਲੱਗ ਚੁੱਕਾ ਇੱਕੀ ਲੱਖ ਹੁਣ।
ਬਹੁਤ ਇਨਾਮ ਲੱਗ ਚੁੱਕੇ ਜੀ ਰਾਜਸ਼੍ਰੀ ਦੇ, ਜਿੰਨੇ ਵੀ ਇਨਾਮ ਹੈ ਸਾਰੇ ਕਲੇਮ ਕੀਤੇ ਜਾ ਚੁੱਕੇ ਨੇ।
ਇਹ ਡੇਲੀ ਨਿਕਲ ਰਿਹਾ ਮਤਲਬ ਇੱਕੀ ਲੱਖ ਰੁਪਈਆ ਪੰਜਾਹ ਰੁਪਏ 'ਚ।
ਡੇਲੀ ਜੀ ਕਿਸੇ ਨਾ ਕਿਸੇ ਕਸਟਮਰ ਨੂੰ ਲੱਗਦਾ ਹੈ, ਜਿਹਦੇ ਵਿੱਚ ਕਸਟਮਰ ਕਲੇਮ ਕਰ ਸਕਦਾ ਖੁਦ।
ਅੱਛਾ ਜੀ, ਤੇ ਕੋਈ ਇਹਦੇ ਵਿੱਚ ਹੋਰ ਵੀ ਮੈਂ ਸੁਣਿਆ ਹਜ਼ਾਰਾਂ ਇਨਾਮ ਰਹਿੰਦੇ ਆ ਇਹਦੇ ਵਿੱਚ।
ਹਾਂਜੀ, ਛੋਟੇ ਛੋਟੇ ਪ੍ਰਾਈਜ਼ਸ ਵੀ ਰਹਿੰਦੇ ਨੇ। ਜੇ ਇੱਕੀ ਲੱਖ ਨਹੀਂ ਲੱਗਿਆ, ਤੁਹਾਨੂੰ ਪੰਜ ਹਜ਼ਾਰ ਵੀ ਲੱਗ ਸਕਦਾ, ਪੰਤਾਲੀ ਸੌ ਵੀ ਲੱਗ ਸਕਦਾ ਹੈ, ਬਾਈ ਸੌ ਵੀ ਲੱਗ ਸਕਦਾ ਪੰਜਾਹ ਰੁਪਏ ਦੇ ਵਿੱਚ।
ਅੱਛਾ ਜੀ, ਪੰਜਾਹ ਰੁਪਏ 'ਚ ਪੰਜ ਹਜ਼ਾਰ ਰੁਪਈਆ ਸੌ ਗੁਣਾ ਕਰ ਦੇਣਾ ਤੁਸੀਂ।
ਹਾਂਜੀ ਹਾਂਜੀ।
ਅੱਛਾ ਜੀ, ਤੇ ਆਪਾਂ ਜਾਣਦੇ ਇਹਨਾਂ ਤੋਂ, ਤੇ ਇਹ ਸਪੈਸ਼ਲ ਮੁੰਬਈ ਤੋਂ ਆਏ ਆ ਜੀ ਤੁਹਾਡੀ ਟਿਕਟ ਕਲੇਮ ਕਰਨ। ਹਾਂਜੀ
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ Hoshiarpur ਚ ਆਇਆ ਪੂਨਮ ਇੰਟਰਪ੍ਰਾਈਜ਼ ਦੇ ਜਿਹੜੇ ਵਿਕਰੇਤਾ ਹੈ ਔਰ ਜਿਹੜੇ ਵਿਜੇਤਾ ਹੈ, ਦੋਨੋਂ ਨੂੰ ਕੰਪਨੀ ਦੇ ਵੱਲੋਂ ਹਾਰਦਿਕ ਸ਼ੁਭਕਾਮਨਾਏਂ ਦਿੰਦੇ। ਅੱਜ ਖੁਸ਼ੀ ਦਾ ਮਾਹੌਲ ਹੈ, ਅੱਜ ਗੁਰੂ ਨਾਨਕ ਜਯੰਤੀ ਹੈ।
ਜੀ
ਇੱਕ ਤੋਂ ਸਾਰੇ ਸ਼ਹਿਰ ਵਾਲੋਂ ਨੂੰ ਐਂਡ ਸਾਰੇ ਪ੍ਰਦੇਸ਼ ਵਾਲੋਂ ਨੂੰ ਗੁਰੂ ਨਾਨਕ ਜਯੰਤੀ ਦੇ ਖੁਸ਼ੀ ਦੇ ਮਾਹੌਲ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਅੱਜ ਮਾਹੌਲ ਇਦਾਂ ਦਾ ਬਣਿਆ ਇੱਥੇ, ਜਿਹੜਾ ਵੀਹ ਰੁਪਏ ਦੇ ਕੱਲ ਡਰਾ ਨਿਕਲਿਆ ਚੌਦਾਂ ਨਵੰਬਰ ਨੂੰ, ਉਹਦਾ ਪਹਿਲਾ ਇਨਾਮ ਪੂਨਮ ਇੰਟਰਪ੍ਰਾਈਜ਼ਸ ਦੇ ਸ਼ੌਪ ਤੋਂ ਵਿਕੀ ਵੀ ਟਿਕਟਾਂ ਚੋਂ ਨਿਕਲਿਆ ਜੀ, ਦਸ ਲੱਖ ਦਾ ਨਿਕਲਿਆ।
ਜੀ, ਅੱਛਾ ਜੀ,
ਹੁਣੀ ਅਸੀਂ ਤੇ ਸੈਲੀਬ੍ਰੇਸ਼ਨ ਕੀਤਾ, ਕੇਕ ਕਟੇ, ਸਮੋਸੇ ਵੰਡੇ, ਚਾਹ ਪਾਣੀ ਸਾਰਾ ਕੁਝ ਕੀਤਾ ਇੱਥੇ।
ਜੀ ਜੀ।
ਮਾਹੌਲ ਦੋਨੋਂ ਬਣਿਆ ਸੀਗਾ, ਇੱਕ ਤਾਂ ਗੁਰੂ ਨਾਨਕ ਜਯੰਤੀ ਸੀਗੇ, ਦੂਜੇ ਨਾਲ ਅੱਜ ਦਸ ਲੱਖ ਦਾ ਸੈਲੀਬ੍ਰੇਸ਼ਨ ਵੀ ਸੀਗਾ।
ਤੇ ਮੇਰੇ ਦਿਮਾਗ 'ਚ ਇੱਕ ਗੱਲ ਚੱਲ ਰਹੀ ਸੀ ਕਿ ਜੇ ਕਿਸੇ ਨੇ ਬਿਜ਼ਨਸ ਸ਼ੁਰੂ ਕਰਨਾ ਹੋਵੇ ਕਿੱਦਾਂ ਕਰ ਸਕਦਾ ਵਾ?
ਦੇਖੋ, ਆ ਜਿਹੜਾ ਲੋਟਰੀ ਦਾ ਬਿਜ਼ਨਸ ਜੇ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਇਹਦੇ 'ਚ ਕੋਈ ਮਿਨੀਮਮ ਜਿਹੜਾ ਤੁਹਾਡਾ ਐਗਜ਼ਿਸਟਿੰਗ ਜਿਹੜਾ ਬਿਜ਼ਨਸ ਚੱਲਦਾ ਪਿਆ, ਜਿੱਦਾਂ ਦਾ ਤੁਸੀਂ ਹੁਣ ਸਟੇਸ਼ਨਰੀ ਦਾ ਵੀ ਹੈ, ਕੱਪੜੇ ਦਾ ਵੀ ਕੰਮ ਚੱਲਦਾ, ਇਹਦੇ ਨਾਲ ਇੱਕ ਛੋਟਾ ਸਾ ਟੇਬਲ ਪਾ ਕੇ ਤੁਸੀਂ ਆਪਣੀ ਲਿਮਿਟ ਦੇ ਨਾਲ ਇਹਨੂੰ ਡਿਸਪਲੇ ਕਰਕੇ part time, full time, part income, full income, ਜਿੱਦਾਂ ਦੀ ਤੁਹਾਨੂੰ ਲੱਗਦਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਜੇ ਤੁਸੀਂ ਚਾਹੁੰਦੇ ਕਿ ਮੈਨੂੰ ਇੱਕ ਘੰਟਾ ਹੀ ਕੰਮ ਕਰਨਾ ਹੈ ਤਾਂ ਟਿਕਟ ਹੈ ਕਿ ਤੁਹਾਡੇ ਕੋਲ, ਤੁਸੀਂ ਇੱਕ ਘੰਟਾ ਕਰੋ। ਜੇ ਤੁਸੀਂ ਚਾਹੁੰਦੇ ਮੈਂ ਫੁੱਲ ਚਾਰ ਘੰਟੇ ਛੇ ਘੰਟੇ ਕੰਮ ਕਰਨਾ ਹੈ, ਜਿੰਨੀ ਤੁਹਾਡੀ ਕੈਪੈਸਿਟੀ ਹੈ ਹੁਣ ਇਦਾਂ ਵੀ ਹੈ ਕਿ ਅੱਜ ਦੇ ਡੇਟ ਜਿਹੜਾ ਤੁਹਾਡਾ ਐਗਜ਼ਿਸਟਿੰਗ ਬਿਜ਼ਨਸ ਚੱਲਦਾ, ਉਹਦੇ ਨਾਲ ਨਾਲ ਤੁਸੀਂ ਕੀ ਕਰਦੇ, ਆਪਣੀ ਜਿੱਦੀ ਤੁਹਾਡੀ ਕੈਪੈਸਿਟੀ ਵੀਹ ਰੁਪਏ, ਪੰਜਾਹ ਰੁਪਏ, ਸੌ ਰੁਪਏ ਦੀ ਟਿਕਟਾਂ ਉੱਥੇ ਲਾ ਕੇ ਵੇਚ ਸਕਦੇ।
ਜੀ ਜੀ।
ਆਪਣੀ ਜਿੰਨੀ ਕਮਾਈ ਚਾਹੁੰਦੇ, ਤੁਹਾਡੇ ਉੱਪਰ ਡਿਪੈਂਡ ਹੈਗੀ, ਤੁਸੀਂ ਘੱਟ ਕਰਨੀ ਜਾਂ ਵੱਧ ਕਰਨੀ। ਆਪਣੇ ਕੋਲ ਕੰਪਨੀ ਵੱਲੋਂ ਸਾਰੀ ਟਿਕਟ ਉਪਲਬਧ ਹੈਗੀ। ਕਸਟਮਰ ਦੇ ਲੈਵਲ, ਜਿੱਦਾਂ ਕਸਟਮਰ ਵੀਹ ਰੁਪਏ ਦੀ ਟਿਕਟ ਪਾਣਾ ਚਾਹੁੰਦਾ ਤਾਂ ਵੀਹ ਰੁਪਏ ਦੀ ਹੈਗੀ, ਜੇ ਕਸਟਮਰ ਪੰਜਾਹ ਰੁਪਏ ਚਾਹੀਦਾ, ਪੰਜਾਹ ਦੀ ਹੈਗੀ, ਸੌ ਰੁਪਏ, ਦੋ ਸੌ, ਢਾਈ ਸੌ, ਪੰਜ ਸੌ, ਹਜ਼ਾਰ ਰੁਪਏ ਤੱਕ ਲਿਮਿਟ ਹੈਗੀ।
ਪੰਜਾਹ ਰੁਪਏ, ਸੌ ਰੁਪਏ, ਸਭ ਸਾਰੀ ਪ੍ਰਾਈਸ ਰੇਂਜ ਹੈਗੀ ਤੁਹਾਡੇ ਕੋਲ। ਅੱਛਾ ਜੀ, ਤੇ ਸਵਾ ਕਰੋੜ ਵੀ ਲੱਗਦਾ ਲੱਗ ਸਕਦਾ?
ਲੱਗ ਸਕਦਾ, ਕਿਉਂਕਿ ਸਵਾ ਕਰੋੜ ਦੀ ਵੀ ਟਿਕਟ ਹੈਗੀ, ਹੁਣ ਪੰਜ ਸੌ ਰੁਪਏ ਦੀ ਟਿਕਟ ਹੈਗੀ ਆਪਣੇ ਕੋਲ।
ਅੱਛਾ ਜੀ, ਅੱਛਾ ਜੀ
ਜੀ, ਜੇ ਤੁਸੀਂ ਆਪਣਾ ਕਿਸਮਤ ਅਜ਼ਮਾਨਾ ਚਾਹੁੰਦੇ ਹੋ ਤਾਂ ਪੰਜ ਸੌ ਰੁਪਏ ਦੀ ਟਿਕਟ ਪਾਓ, ਸਵਾ ਕਰੋੜ ਦਾ ਇਨਾਮ ਲਓ।
ਜੀ। ਤੇ ਮੈਂ ਮੇਰੇ ਦਿਮਾਗ 'ਚ ਦੋ ਚਾਰ ਸਵਾਲ ਹੋਰ ਚੱਲ ਰਹੇ ਸੀ, ਸ਼ਾਇਦ ਤੁਹਾਡੇ ਵੀ ਦਿਮਾਗ 'ਚ ਇਹ ਸਵਾਲ ਚੱਲਦੇ ਹੋਣ। ਤੇ ਇੱਕ ਤਾਂ ਮੈਂ ਤੁਹਾਡੇ ਨਾਲ ਗੱਲ ਕੀਤੀ, ਜਿੱਦਾਂ ਰਿਟੇਲਰ ਕਿਸੇ ਨੇ ਕੰਮ ਸਟਾਰਟ ਕਰਨਾ ਹੋਵੇ ਤੇ ਇਹਨਾਂ ਲਈ ਕੀ ਰਹਿੰਦਾ, ਕਿਉਂਕਿ ਸਵੇਰੇ ਨੌ ਵਜੇ ਆਪਾਂ ਆ ਗਏ, ਰਾਤ ਨੂੰ ਨੌ ਵਜੇ ਆਪਾਂ ਜਾ ਰਹੇ ਹਾਂ ਬਿਜ਼ਨਸ ਕਰਕੇ ਤੇ।
ਨਾਲ ਇਹਨਾਂ ਨੂੰ ਪਹਿਲਾ ਇਨਾਮ ਦੇ ਵਿੱਚ ਪੰਜਾਹ ਹਜ਼ਾਰ ਦਾ ਇਨਸੈਂਟਿਵ ਬੋਨਸ ਵੀ ਮਿਲਿਆ।
ਅੱਛਾ ਜੀ।
ਜੀ।
ਤੇ ਇਹਦੇ ਵਿੱਚ ਵੀ ਸਭ ਕੁਝ ਟੀ ਡੀ ਐਸ ਵਗੈਰਾ ਕੱਟ ਹੁੰਦਾ ਜੀ?
ਠੀਕ ਹੈ, ਜਿਹੜਾ ਗਵਰਨਮੈਂਟ ਦਾ ਰੂਲਸ ਹੈਗਾ, ਉਹ ਤਾਂ ਫੋਲੋ ਕਰਨਾ ਹੀ ਪੈਂਦਾ ਨਾ ਜੀ।
ਅੱਛਾ ਜੀ। ਜੀ ਇੱਥੇ ਦੇ ਹੈਗੇ ਜੀ ਇੰਚਾਰਜ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
जी, मैं नीलेश वोरा जलंधर से आया हूँ।
ਅੱਛਾ ਜੀ।
हाँ, एक तो सबको, सभी प्रदेशवासियों को गुरु नानक जयंती का सबको शुभकामनाएं देता हूँ बहुत सारी।
ਜੀ।
आज हम लोग ये Hoshiarpur में इकट्ठे हुए हैं पूनम एंटरप्राइज के वहाँ पे, जो कल दस लाख का फर्स्ट प्राइज निकला था, तो उसके सेलिब्रेशन के लिए यहाँ पे इकट्ठे हुए थे और सबने बहुत अच्छे से इसको एंजॉय किया।
ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ।
ਆਪਣੇ ਪਾਸ ਜਿਹੜੀ ਛੋਟੀ ਟਿਕਟ ਹੈਗੀ ਤੇ ਸੁਪਨਾ ਪੂਰਾ ਕਰਨੇ ਚਾਹੋਗੇ, ਵੀਹ ਰੁਪਏ ਦੀ ਟਿਕਟ ਹੈ। ਇਹਦੇ ਵਿੱਚ ਅਸੀਂ ਪਿਕਚਰ ਡਿਸਪਲੇ ਕੀਤੀ ਹੈ ਦਸ ਲੱਖ ਦੇ। ਉਹਦੇ ਬਾਅਦ ਦੇਖੋ, ਪੰਜਾਹ ਰੁਪਏ ਦੇ ਵਿੱਚ ਤੀਹ ਲੱਖ ਦਾ ਸੁਪਨਾ ਹੈਗਾ।
ਤੀਹ ਲੱਖ ਰੁਪਈਆ, ਪੰਜਾਹ ਲੱਖ, ਪੰਜਾਹ ਰੁਪਏ
ਜੇ ਸੌ ਰੁਪਏ ਦੇ ਵਿੱਚ ਪੰਜਾਹ ਲੱਖ ਦਾ ਪਹਿਲਾ ਇਨਾਮ ਹੈਗਾ, ਨਾਲ ਫੋਟੋ ਗੱਡੀ ਦੀ ਲੱਗੀ ਹੈ, ਸੁਪਨਾ ਤੁਹਾਡਾ ਹੈਗਾ।
ਜੀ ਆ ਜਾਏਗੀ।
ਦੋ ਸੌ ਦੇ ਨਾਲ ਹੈਗਾ। ਜਿਹੜੇ ਵੀ ਇੰਜੋਏ ਕਰਨਾ ਚਾਹੁੰਦੇ, ਜਿਹੜਾ ਵੀ ਸੁਪਨਾ ਤੁਸੀਂ ਆਪਣਾ ਪੂਰਾ ਕਰਨਾ ਚਾਹੁੰਦੇ ਹੈ, ਟਿਕਟਾਂ ਆਪਣੇ ਕੋਲ ਹੈਗੀ, ਕਿਸਮਤ ਤੁਹਾਡੀ ਹੈਗੀ।
ਜੀ। ਤੇ ਸਰ ਮੈਨੂੰ ਇੱਕ ਗੱਲ ਦੱਸੋ, ਇਹ ਗਵਰਨਮੈਂਟ ਰਾਹੀਂ ਹੁੰਦੀ?
ਹਾਂ, ਗਵਰਨਮੈਂਟ ਗਵਰਨਮੈਂਟ ਅਪਰੂਵਲ ਲਾਟਰੀ ਹੈ।
ਅੱਛਾ ਜੀ।
ਜੀ ਸਰ।
ਇਹ ਗੋ- ਗੋਆ ਜਿੱਦਾਂ ਮੈਂ ਦੇਖਿਆ ਉੱਥੇ ਗੋਆ ਗਵਰਨਮੈਂਟ ਆਫ ਗੋਆ ਵੱਲੋਂ ਅਪਰੂਵਡ ਹੈਗੀ ਇਹ।
ਜੀ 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 ਹਾਂ, ਗਵਰਨਮੈਂਟ ਅਪਰੂਵਲ ਲਾਟਰੀ ਹੈਗੀ, ਗੋਆ ਗਵਰਨਮੈਂਟ ਦੀ ਟਿਕਟ ਹੈਗੀ।
ਅੱਛਾ ਜੀ। ਤੇ ਇਹਦੇ ਵਿੱਚ ਡਰਨ ਦੀ ਕੋਈ ਲੋੜ ਨਹੀਂ ਹੈਗੀ ਜਿੱਦਾਂ?
ਡਰਨ ਦੀ ਕੋਈ ਲੋੜ ਨਹੀਂ ਹੈ।
ਅੱਛਾ ਜੀ।
ਜਿਹੜਾ ਇਹਦਾ ਰਿਜ਼ਲਟ, ਜਦੋਂ ਰਿਜ਼ਲਟ ਆਂਦਾ ਸਾਢੇ ਛੇ ਵਜੇ ਰਾਸ਼ਟਰੀ YouTube channel ਦੇ ਮਾਧਿਅਮ ਸੇ, ਤੁਸੀਂ ਜਿੱਥੇ ਮਰਜ਼ੀ ਵੀ ਰਹੋ, ਚਾਹੇ ਘਰ ਰਹੋ, ਸ਼ਾਪ 'ਚ ਰਹੋ, ਮਾਰਕੀਟ 'ਚ ਰਹੋ, ਤੁਸੀਂ ਲਾਈਵ ਚੈਨਲ 'ਚ ਲਾਈਵ ਰਿਜ਼ਲਟ ਦੇਖ ਸਕਦੇ ਹੋ।
ਅੱਛਾ ਜੀ। ਅੱਛਾ। ਇਹ ਅਖਬਾਰ 'ਚ ਵੀ ਆਂਦਾ ਹੈ?
ਅਖਬਾਰ 'ਚ ਵੀ ਆਂਦਾ।
ਅੱਛਾ ਜੀ।
ਹੁਣ ਅਖਬਾਰ 'ਚ ਆਂਦਾ ਔਰ YouTube channel ਦੇ ਮਾਧਿਅਮ ਸੇ ਤੁਸੀਂ ਲਾਈਵ ਵੀ ਦੇਖ ਸਕਦੇ ਜਾਂ ਸ਼ਾਮ ਨੂੰ ਜਾਂ ਦੂਜੇ ਦਿਨ ਜਿੱਥੇ ਤੁਸੀਂ ਟਿਕਟ ਪਾ ਕੇ ਉੱਥੇ ਵੀ ਦੇਖ ਸਕਦੇ ਆਪਣਾ ਰਿਜ਼ਲਟ।
ਜੀ, ਲਾਈਵ ਆਪਾਂ ਚੈੱਕ ਕਰ। ਅੱਛਾ ਜੀ।
ਜੀ।
ਤੇ ਇਹਨਾਂ ਨਾਲ ਅੱਜ ਸਾਨੂੰ ਗੱਲਬਾਤ ਕਰਕੇ ਬਹੁਤ ਸਾਰੀ ਇਦਾਂ ਦੀ ਜਾਣਕਾਰੀ ਮਿਲੀ ਜਿਹੜੀ ਕਿ ਅਣਪੀਤੀ ਸੀਗੀ, ਜਿਹੜੀ ਕਿ ਸਾਡੇ ਦਿਮਾਗ 'ਚ ਰਹਿੰਦੀ ਆ ਹਮੇਸ਼ਾ ਜਦੋਂ ਵੀ ਆਪਾਂ ਲੋਟਰੀ ਖਰੀਦਣ ਆਉਂਦੇ। ਮੇਰੇ ਤਾਂ ਬਹੁਤ ਸਾਰੇ ਸਵਾਲ ਸੀ ਜਿਹੜੇ ਮੈਂ ਹੁਣ ਪੁੱਛੇ ਆ, ਤੁਸੀਂ ਵੀ ਆਪਣੇ ਸਵਾਲ ਮੈਨੂੰ ਕਮੈਂਟਾਂ ਦੇ ਵਿੱਚ ਦੱਸੋ। ਮੈਂ ਇੱਕ ਗੱਲ ਇਹ ਵੀ ਨੋਟਿਸ ਕੀਤੀ ਹੈ ਕਿ ਜਿਹੜੇ ਕੈਸ਼ ਖਰੀਦਦੇ ਆ ਉਹਨਾਂ ਦੀ ਲੋਟਰੀ ਜ਼ਿਆਦਾ ਲੱਗਦੀ ਹੈ।
ਜੀ ਜੀ ਜਦੋਂ ਵੀ ਕੋਈ ਬੰਦਾ ਸੋਚਦਾ ਹੈ ਕਿ ਟਿਕਟ ਸਾਡੀ ਲੱਗਣੀ ਹੈਗੀ ਹੈ, ਆਪਣੀ ਟਿਕਟ ਕੈਸ਼ ਦੇ ਵਿੱਚ ਹੀ ਲਵੇ, ਕੋਈ ਉਧਾਰ ਟਿਕਟ ਨਾ ਲਓ ਕਿ ਮੈਂ ਉਧਾਰ ਸੋਚ ਕੇ ਕਿ ਉਧਾਰ ਪਾਈ ਜਾਵਾਂ, ਮੇਰੀ ਟਿਕਟ ਲੱਗ ਜਾਏਗੀ ਕਿਸੇ ਦਿਨ ਤੇ ਫਿਰ ਮੈਂ ਪੈਸੇ ਦੇ ਦਾਂਗਾ।
ਅੱਛਾ ਜੀ, ਅੱਛਾ ਜੀ,
ਜੋ ਵੀ ਟਿਕਟ ਖਰੀਦਣੀ ਹੈ ਤੁਸੀਂ, ਜੇ ਤੁਹਾਡੀ ਸ਼ਮਤਾ ਦਸ ਰੁਪਏ ਦੀ ਹੈ, ਵੀਹ ਰੁਪਏ ਦੀ ਹੈ, ਉਨੇ ਹੀ ਪੈਸੇ ਦੇ ਕੇ ਟਿਕਟ ਲਓ, ਜੇ ਤੁਹਾਡੀ ਪਾਕਟ ਜਿੰਨਾ ਅਲਾਉ ਕਰਦੀ ਹੈ। ਇਹ ਨਹੀਂ ਕਿ ਤੁਹਾਡੀ ਪਾਕਟ ਜੇ ਵੀਹ ਰੁਪਏ ਅਲਾਉ ਕਰੇ, ਮੈਂ ਪੰਜ ਸੌ ਦੀ ਲੈ ਲਵਾਂ ਉਧਾਰ ਫੜ ਕੇ ਕਿਤੇ। ਦਿਨ ਦਿਨ ਤਿਉਹਾਰ ਦੇ ਉੱਤੇ ਜਿਹੜਾ ਫੈਸਟੀਵਲ ਜਿਹੜੇ ਵੀ ਰਹਿੰਦੇ ਨੇ, ਉਹਨਾਂ ਉੱਤੇ ਕੋਈ ਪੰਜ ਸੌ ਰੁਪਏ ਦੀ ਟਿਕਟ ਆਉਂਦੀ ਹੈ, ਕੋਈ ਫੈਸਟੀਵਲ ਤੇ ਪੰਜ ਸੌ ਦੀ, ਢਾਈ ਸੌ ਦੀ ਰਾਜਸ਼੍ਰੀ ਜਿਹੜੀ ਟਿਕਟ ਆਉਂਦੀ।
ਅੱਛਾ ਜੀ, ਅੱਛਾ ਜੀ,
ਹੁਣ ਢਾਈ ਸੌ ਵਾਲੀ 'ਚ ਵੀ ਸਾਡੇ ਕੋਲ ਪ੍ਰਾਈਜ਼ ਲੱਗੇ ਸੀਗੇ ਤੇ Hoshiarpur 'ਚ ਹੀ ਲੱਖ ਰੁਪਏ ਦਾ ਲੱਗਿਆ ਸੀਗਾ।
ਕਿਆ ਬਾਤ ਹੈ। ਇਹਦਾ ਮਤਲਬ ਤੁਹਾਡੇ ਸਟੋਰ ਤੇ ਮਤਲਬ ਲਗਾਤਾਰ ਇਨਾਮ ਲੱਗਦੇ ਜਾ ਰਹੇ ਆ।
ਹਾਂਜੀ ਹਾਂਜੀ ਫਿਰ ਸਾਡੇ ਕੋਲ ਨੱਬੇ ਹਜ਼ਾਰ ਦਾ ਇਨਾਮ ਵੀ ਲੱਗਿਆ। ਛੋਟੀ ਟਿਕਟ ਹੁੰਦੀ ਹੈ ਜੀ ਦਸ ਰੁਪਏ ਵਾਲੀ, ਜਿਹੜੀ ਡੇਲੀ ਨਿਕਲ ਟਿਕਟਾਂ ਸਾਡੇ ਕੋਲ ਡੇਲੀ ਦੇ ਵਿੱਚ ਵੀਹ ਰੁਪਏ, ਪੰਜਾਹ ਰੁਪਏ ਵਾਲੀ ਰਹਿੰਦੀ ਹੈ।
ਜੀ ਜੀ ਜੀ
ਪੰਜਾਹ ਰੁਪਏ ਦੇ ਵਿੱਚ ਇੱਕੀ ਲੱਖ, ਰੀਸੈਂਟਲੀ ਹੁਣੀ ਇੱਕੀ ਲੱਖ ਰੁਪਇਆ ਗੁਰਦਾਸਪੁਰ ਲੱਗਿਆ ਜੀ। ਠੀਕ ਹੈ ਜੀ, ਅਸੀਂ ਚਾਹੁੰਦੇ ਹਾਂ ਸਾਡੇ ਕਾਊਂਟਰ ਤੇ ਵੀ ਇੱਕੀ ਲੱਖ ਰੁਪਇਆ ਲੱਗੇ। ਇੱਕੀ ਲੱਖ ਲੱਗਣ ਦੇ ਨਾਲ ਹੋਰ ਥੋੜੀ ਧੂਮ ਧਮਾਕਾ ਕਰੀਏ। ਜਿਹੜਾ ਦਸ ਲੱਖ ਅੱਜ ਲੱਗਾ, ਅੱਜ ਗੁਰੂ ਨਾਨਕ ਜਯੰਤੀ ਦਾ ਜਿਹੜਾ ਉਤਸਵ ਹੈ, ਆਪਾਂ ਢੋਲ ਧਮਾਕੇ ਵਜਾ ਕੇ ਕੀਤਾ ਹੈ। ਸਾਡੇ ਕੋਲ ਜਿਹੜਾ ਕਸਟਮਰ ਹੈ ਜਿਹਦਾ ਇਨਾਮ ਲੱਗਿਆ ਦਸ ਲੱਖ ਰੁਪਏ ਦਾ, ਉਹ ਵੀ ਬੜਾ ਖੁਸ਼ ਸੀਗਾ ਵਿਚਾਰਾ, ਬਹੁਤ ਮਿਹਨਤ ਕਰਦਾ ਰੋਜ਼।
ਜੀ ਜਿੱਦਾਂ ਮੈਂ ਦੇਖਿਆ ਉਹ ਸਾਈਕਲ ਤੇ ਆਏ ਸੀ ਤੇ ਉਹ ਸੋਚ ਰਹੇ ਸੀ ਹੁਣ ਮੈਂ ਐਕਟਿਵਾ ਬੁੱਕ ਕਰਾਵਾਂ ਆਪਣੇ ਲਈ।
ਹਾਂਜੀ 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 ਐਕਟਿਵਾ ਬੁੱਕ ਕਰਨ ਦਾ ਜਿਹੜਾ ਹੁਣ ਪ੍ਰੋਸੈਸ ਹੈ, ਪੰਜਾਹ ਰੁਪਏ ਵਾਲੀ ਜਿਹੜੀ ਸਾਡੀ ਟਿਕਟ ਹੈ ਉਹਦੇ ਵਿੱਚ ਜਿਹੜਾ ਹੈਗਾ ਪੂਰਾ ਹੋ ਸਕਦਾ।
ਜੀ,
ਇੱਕੀ ਲੱਖ ਰੁਪਏ ਦਾ ਇਨਾਮ ਹੈ ਪੰਜਾਹ ਰੁਪਏ ਦੀ ਟਿਕਟ ਦੇ ਵਿੱਚ।
ਡੇਲੀ ਇਹ ਟਿਕਟ ਦਿਖਾਉਂਗੇ ਹੈ ਆਪਣੇ ਕੋ?
ਡੇਲੀ ਟਿਕਟ ਜਿਹੜੀ ਨਿਕਲਦੀ ਹੈ ਸਾਡੇ ਕੋਲ। ਇਹ ਟਿਕਟ ਹੈ ਜੀ ਜਿਹੜੀ ਪੰਜਾਹ ਰੁਪਏ ਦੀ ਟਿਕਟ ਹੈ, ਇੱਕੀ ਲੱਖ ਰੁਪਏ ਦਾ ਇਨਾਮ, ਸ਼ਾਮੀ ਸਾਢੇ ਸੱਤ ਵਜੇ ਨਿਕਲਦੀ ਹੈ ਜੀ।
ਅੱਛਾ ਜੀ, ਅੱਛਾ ਜੀ,
ਤੁਸੀਂ ਮੇਰੀ ਦੁਕਾਨ ਤੇ ਅੱਠ ਵਜੇ ਆ ਸਕਦੇ ਹੋ। ਸਵੇਰੇ ਅੱਠ ਵਜੇ ਮੈਂ ਦੁਕਾਨ ਓਪਨ ਕਰ ਲੈਂਦਾ, ਅੱਠ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਮੈਂ ਇੱਥੇ ਹੀ ਹੁੰਦਾ।
ਸਵੇਰੇ ਅੱਠ ਵਜੇ ਆ ਜਾਂਦੇ ਨੇ?
ਬਾਊ ਜੀ, ਅਸੀਂ ਇਨਾਮ ਕਢਵਾਉਣੇ ਆ ਜੀ, ਸਾਨੂੰ ਕਸਟਮਰਾਂ ਦੇ ਇਨਾਮ ਜ਼ਿਆਦਾ ਪਿਆਰੇ ਹੈ।
ਅੱਛਾ ਜੀ,
ਅਸੀਂ ਟਾਈਮ ਟੂ ਟਾਈਮ ਆਈਦਾ, ਟਾਈਮ ਤੇ ਆ ਕੇ ਅਗਲਿਆਂ ਦੇ ਇਨਾਮ ਕਢਵਾ ਦਈਦੇ ਆ।
ਅੱਛਾ ਜੀ।
ਅੱਠ ਵਜੇ ਆ ਕੇ ਅਸੀਂ ਇਨਾਮ ਕਢਵਾ ਕੇ ਸਾਢੇ ਸੱਤ ਵਜੇ ਅਗਲੇ ਨੂੰ ਫੋਨ ਕਰ ਦਈਦਾ, ਭਾਈ ਤੁਹਾਡਾ ਇਨਾਮ ਲੱਗਿਆ, ਆ ਕੇ ਕੱਲ ਸਾਡੇ ਕੋਲ ਪ੍ਰੋਸੀਜਰ ਸਮਝ ਜਾਣਾ। ਆ ਰਹੀ ਜੀ ਇੱਕੀ ਲੱਖ ਰੁਪਏ ਦੀ ਟਿਕਟ, ਕਿਸਮਤ ਤੁਹਾਡੀ, ਟਿਕਟ ਸਾਡੀ, ਕੀਮਤ ਕਿੰਨੀ? ਸਿਰਫ ਪੰਜਾਹ ਰੁਪਏ। ਰੋਜ਼ ਸਾਢੇ ਸੱਤ ਵਜੇ ਸਾਡੇ ਕੋਲ ਇਹ ਟਿਕਟ ਲੱਗਦੀ ਹੈ ਜੀ। ਜਿਹੜੀ ਟਿਕਟ ਹੈ ਤੁਸੀਂ ਇਹ ਨਗਦ ਪਾਣੀ ਹੈ ਜੀ। ਅੱਜ ਟਿਕਟ ਨਗਦ ਪਾਉਂਗੇ, ਤੁਹਾਨੂੰ ਰੱਬ ਦੇਖ ਰਿਹਾ। ਜਿਹੜੀ ਟਿਕਟ ਤੁਸੀਂ ਨਗਦ ਪਾਉਂਦੇ, ਜਿੰਨੀ ਦੀ ਵੀ ਤੁਹਾਡੀ ਕੈਪੈਸਿਟੀ ਹੈਗੀ ਹੈ ਉਨੀ ਤੁਸੀਂ ਟਿਕਟ ਪਾਓ, ਵੀਹ ਵਾਲੀ, ਪੰਜਾਹ ਵਾਲੀ, ਸੌ ਵਾਲੀ, ਪੰਜ ਸੌ ਵਾਲੀ, ਹਜ਼ਾਰ ਵਾਲੀ। ਅੱਜ ਨਗਦ, ਕੱਲ ਉਧਾਰ।
ਤੇ ਹੁਣ ਆਪਾਂ ਅਸਲੀ ਮਾਲਕ ਨਾਲ ਵੀ ਗੱਲ ਕਰ ਲੈਂਦੇ ਆ, ਕਿਉਂਕਿ ਦੇਖੋ ਚਾਹੇ ਤਾਂ ਹੋਵੇ ਪਤੀ ਤੇ ਚਾਹੇ ਹੋਵੇ ਮੁੰਡਾ, ਉਹ ਤਾਂ ਦੇਖੋ ਜੀ ਘਰ ਦੀ ਖੁਸ਼ਹਾਲੀ ਲਈ ਕੰਮ ਕਰਦੇ ਆ। ਅਸਲੀ ਹੁੰਦੀ ਆ ਮਾਂ, ਤੇ ਮਾਂ ਦੇ ਨਾਮ ਤੇ ਹੀ ਆ ਇਹ ਪੂਨਮ ਐਂਟਰਪ੍ਰਾਈਜ਼ਸ। ਤੇ ਪੂਨਮ ਜੀ ਨਾਲ ਆਪਾਂ ਤੁਹਾਨੂੰ ਮਿਲਾਵਾਂਗੇ।
ਹਾਂਜੀ।
ਤੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਅੱਜ ਤੁਹਾਡੇ ਕਾਊਂਟਰ ਤੇ ਦਸ ਲੱਖ ਰੁਪਏ ਦੀ ਲੋਟਰੀ ਲੱਗੀ ਹੈ?
ਬਹੁਤ ਵਧੀਆ, ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ।
ਅੱਛਾ ਜੀ, ਤੁਹਾਨੂੰ ਵਿਸ਼ਵਾਸ ਹੋਇਆ ਸੀ ਜਿਸ ਵੇਲੇ ਲੱਗਾ ਕਿ ਦਸ ਲੱਖ ਉਸੇ ਵੇਲੇ, ਮਤਲਬ ਜਿੱਦਾਂ ਉਹਨਾਂ ਨੂੰ ਤਾਂ ਨੀਂਦ ਨਹੀਂ ਆਈ ਜਿਨ੍ਹਾਂ ਨੂੰ ਲੱਗਾ?
ਸਾਨੂੰ ਵੀ ਨਹੀਂ ਆਈ।
ਸਾਨੂੰ ਵੀ ਨਹੀਂ ਆਈ, ਕਿਉਂਕਿ ਖੁਸ਼ੀ ਅਲੱਗ ਹੁੰਦੀ ਹੈ ਜੀ।
ਇਹ
ਨੀਅਰ jagatpura, sherwali kothi, ਉੱਥੇ ਸਾਡੀ Shop ਹੈ। ਜੇ rajshree lottery ਤੋਂ ਇਨਾਮ ਲੱਗਿਆ, ਵੀਹ ਰੁਪਏ ਦੀ ਲਾਟਰੀ ਹੈ, ਦਸ ਲੱਖ ਦਾ ਇਨਾਮ ਲੱਗਿਆ, ਸਾਨੂੰ ਬਹੁਤ ਖੁਸ਼ੀ ਹੋਈ ਹੈ।
ਭਾਜੀ, ਹੁਣੇ ਜਿੱਦਾਂ ਆਪਾਂ ਦੇਖਿਆ ਤੁਸੀਂ ਸਾਈਕਲ ਤੇ ਆਏ, ਐਕਟਿਵਾ ਵਗੈਰਾ ਵੀ ਘਰ ਘਰ ਰੱਖੀ ਹੋਈ ਹੈ ਕਿ ਮਤਲਬ ਕਿੱਦਾਂ?
ਜੀ। ਨਹੀਂ, ਹੁਣ ਸਾਈਕਲ ਦੇ ਫਿਲਹਾਲ ਹੁਣ ਐਕਟਿਵਾ ਲਿਆਂਦਾ ਜਾ ਕਰਾਂਗੇ, ਹੁਣ ਐਕਟਿਵਾ ਨਵੀਂ ਲਵਾਂਗੇ ਆਪਣੀ ਸਾਈਕਲ।
ਅੱਛਾ ਜੀ, ਤੇ ਮਤਲਬ ਹੁਣ ਸਾਈਕਲ ਤੋਂ ਲੈ ਕੇ ਜਹਾਜ਼ ਤੱਕ ਦਾ ਸਫ਼ਰ ਤੈਅ ਹੋ ਗਿਆ।
ਤੇ ਸ਼ੁਰੂ ਹੋ ਗਏ।
ਕੀ ਕੰਮ ਕਰਦੇ ਭਾਜੀ ਤੁਸੀਂ?
ਮੈਂ ਸ਼ੂਜ਼ ਕੀ ਦੁਕਾਨ ਤੇ।
ਸ਼ੂਜ਼ ਦੀ ਦੁਕਾਨ ਤੇ?
ਸ਼ੂਜ਼ ਦੀ।
ਕਿਹੜੀ ਅਹ, ਦੁਕਾਨ ਤੇ ਤੁਸੀਂ ਕੰਮ ਕਰਦੇ?
ਮੈਂ ਹਰੀ shoe store H ਮੇਰੇ ਸਾਥ ਨਗਰ ਦੇ ਸਾਰਾ ਗਰਾਊਂਡ ਦੇ ਕੋਲ।
Hari shoe store ਤੇ। ਅੱਛਾ ਜੀ, ਠੀਕ ਹੈ। ਤੇ ਹੁਣ ਨਵਾਂ ਘਰ ਵੀ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਰੈਨੋਵੇਟ ਕਰਵਾਉਂਗੇ ਘਰ ਥੋੜਾ,
ਜੀ, ਨਹੀਂ ਕਰਾਵਾਂਗੇ ਬਿਲਕੁਲ, ਉਹ ਵੀ ਕਰਾਉਣ ਵਾਲਾ, ਉਹ ਵੀ ਕਰਾਵਾਂਗੇ। ਫਿਰ ਬੱਚਿਆਂ ਦੀ ਪੜ੍ਹਾਈ ਵੀ ਸਾਰਾ ਜਿੱਦਾਂ ਵੀ ਹੋਇਆ ਨਹੀਂ, ਫਿਰ ਸਾਰੇ ਐਡਜਸਟਮੈਂਟ ਕਰਾਂਗੇ
ਤੇ ਮੈਂ ਤੁਹਾਡੇ ਕੋਲ ਇਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਇਸ ਤੋਂ ਇਲਾਵਾ ਕਿ ਜਿੱਦਾਂ ਤੁਸੀਂ ਲੋਟਰੀ ਪਾਈ ਤੇ ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੇ ਲੋਟਰੀ ਬਾਰੇ, ਜੋ ਲੋਕਾਂ ਦੀ ਸੋਚ ਆ?
ਜੀ। ਇਹ ਸੋ ਇਹ ਹੈ ਕਿ ਆਪਣੇ ਅਜ਼ਮਾਓ, ਇੱਦਾਂ ਕੁਛ ਨਹੀਂ ਹੁੰਦਾ ਕਿ ਆਪਣੇ ਕੱਢਦੇ, ਇਹ ਕਿਸੇ ਦੀ ਵੀ ਨਿਕਲ ਸਕਦੀ ਹੈ। ਇਹ ਆਪਣੀ ਕਿਸਮਤ ਜਾਓ, ਇਹ ਜ਼ਰੂਰ ਨਿਕਲਦੀ ਹੈ। ਇਹ ਕੋਈ ਨਹੀਂ ਸੋਚੇ ਕਿ ਸਿਰਫ ਉਹਨਾਂ ਦੀ ਨਿਕਲਦੀ ਹੈ ਜਿਹੜੇ ਆਪਣੇ ਬੰਦੇ, ਇੱਦਾਂ ਕੁਛ ਵੀ ਨਹੀਂ ਹੈ। ਆਪਣੀ ਪਾਓ ਤਾਂ ਕਿਸਮਤ ਪਾਉਂਗੇ ਤਾਂ ਆਪਣੀ ਕਿਸਮਤ ਤੁਹਾਡੀ ਆਪ ਖੁੱਲੇਗੀ, ਉਹ ਤੁਹਾਨੂੰ ਆਪ ਯਕੀਨ ਹੋਏਗਾ।
ਇਹ ਜਗਤਪੁਰਾ ਪੂਨਮ ਐਂਟਰਪ੍ਰਾਈਜ਼ਸ ਤੇ ਤੁਸੀਂ ਪਹਿਲਾਂ ਵੀ ਮਤਲਬ ਪਾਈ ਆ ਕਦੀ ਲਾਟਰੀ?
ਨਹੀਂ, ਇਹ ਮੈਂ ਇਹਨਾਂ ਕੋਲ ਪਹਿਲੀ ਇੱਕ ਦੋ ਕੁ ਵਾਰੀ ਪਾਈ ਸੀ ਬਸ।
ਅੱਛਾ ਜੀ।
ਕੁਦਰਤ ਜਦੋਂ ਲੰਘਦਾ ਪਿਆ ਸੀਗਾ ਤਾਂ ਮਜ਼ਾਕ ਮਜ਼ਾਕ 'ਚ ਮੈਂ ਪਾ ਲਈ। ਮੈਂ ਕੋਈ ਗੱਲ ਦੇਖੀ
ਤੇ ਇਹਨਾਂ ਦਾ ਬਿਹੇਵੀਅਰ ਉਸ ਟਾਈਮ ਤੇ ਕਿੱਦਾਂ ਦਾ ਸੀ, ਕਿੱਦਾਂ ਦੀ ਟ੍ਰੀਟਮੈਂਟ ਦਿੱਤੀ ਇਹਨਾਂ ਨੇ ਤੁਹਾਨੂੰ ਲੋਟਰੀ ਲੈਣ ਦੇ ਵੇਲੇ? ਇਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਸੀਗਾ ਕਿ ਤੁਸੀਂ ਜਿੱਦਾਂ ਮਤਲਬ ਬੰਦਾ ਲੋਟਰੀ ਖਰੀਦਣ ਆਉਂਦਾ ਵਾ ਤੇ ਬਹੁਤ ਸਾਰੇ ਸਵਾਲ ਹੁੰਦੇ ਆ ਕਿ ਕਿੱਦਾਂ ਕੈਸ਼ ਹੋਏਗੀ, ਪੈਸੇ ਮਿਲਣਗੇ ਕਿ ਨਹੀਂ ਮਿਲਣਗੇ, ਕਿੰਨੇ ਦੀ ਲੋਟਰੀ ਆ, ਮਤਲਬ ਕਿੰਨੇ ਨਾਮ ਆ, ਤੁਹਾਨੂੰ ਇਹਨਾਂ ਨੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਸੀਗੇ?
ਨਹੀਂ, ਬਹੁਤ ਵਧੀਆ ਭਾਈ ਜੀ। ਜੀ ਜੀ ਬਿਲਕੁਲ ਦਿੱਤੇ ਨੇ। ਇਹ ਕਹਿੰਦਾ ਬਾਈ ਤੁਹਾਡਾ ਤੁਹਾਡੇ ਅਕਾਊਂਟ 'ਚ ਪੇਮੈਂਟ ਆਏਗੀ।
ਅੱਛਾ ਜੀ। ਪਰ ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਸਾਈਕਲ ਇਹਨਾਂ ਦੀ ਮਜਬੂਰੀ ਸੀ ਚਲਾਉਣਾ ਤੇ ਹੁਣ ਇਹਨਾਂ ਦੀ ਮਜਬੂਰੀ ਨਹੀਂ ਰਹਿ ਗਈ, ਕਿਉਂਕਿ ਰੱਬ ਨੇ ਦੇਣਾ ਵਾ ਤਾਂ ਥੱਪੜ ਫਾੜ ਕੇ ਹੀ ਦੇਣਾ ਵਾ।
ਜੀ। ਪਰਿਵਾਰ ਪਾ ਕੇ ਦੇ ਦਿੱਤਾ, ਬਿਲਕੁਲ।
ਤੇ ਹੁਣ ਮੋਟਰ ਗੱਡੀ ਤੁਹਾਡੀ ਬੁੱਕ ਹੋਣ ਵਾਲੀ ਆ ਛੇਤੀ ਹੋਈ, ਤੇ ਜਿੱਦਾਂ ਹੀ ਕੈਸ਼ ਆਂਦਾ ਵਾ ਤੇ ਭਾਈ ਦੇ ਸੁਪਨੇ ਹੋਵੇ ਪੂਰੇ।
ਹੋਣ ਵਾਲੀ ਹੈ ਜੀ, ਬਿਲਕੁਲ।
ਤੇ ਦੇਖੋ ਤੁਸੀਂ ਵੀ ਆਪਣੇ ਸੁਪਨੇ ਪੂਰੇ ਕਰ ਸਕਦੇ ਹੋ। ਭਾਜੀ, ਤੁਹਾਡਾ ਵੀ ਹੁਣ ਦਿਲ ਕਰ ਰਿਹਾ ਲੋਟਰੀ ਪਾਉਣ ਦਾ, ਕੀ ਲੱਗਦਾ?
ਬਿਲਕੁਲ ਜੀ, ਪਾਵਾਂਗੇ, ਅਸੀਂ ਪਾਉਂਦੇ ਰਹਿੰਦੇ ਹਾਂ ਅੱਗੇ ਵੀ।
ਪਾਉਂਦੇ ਰਹਿੰਦੇ ਆ।
ਹਾਂਜੀ।
ਤੇ ਤੁਸੀਂ ਲੋਕਲ Hoshiarpur ਤੋਂ ਹੀ ਹੋ?
ਹਾਂਜੀ ਹਾਂਜੀ।
ਭਾਈ ਨੂੰ ਮੈਂ ਹੁਣੇ ਹੁਣੇ ਸੁਣਦੇ ਮਤਲਬ ਗੱਲ ਕਰਦੇ ਸੁਣਿਆ ਕਿ ਭਾਜੀ ਕਹਿੰਦੇ ਕਿ ਚਲੋ ਆਪਾਂ ਵੀ ਵੀਹ ਵਾਲੀ ਜਾਂ ਪੰਜਾਹ ਵਾਲੀ ਜਾਂ ਪੰਜ ਸੌ ਵਾਲੀ ਇੱਕ ਲੋਟਰੀ ਪਾ ਹੀ ਲੈਂਦੇ ਆ।
ਹਾਂਜੀ ਹਾਂਜੀ, ਮੈਂ ਪੰਜ ਸੌ ਵਾਲੀ ਪਾਈ ਸੀ ਦੀਵਾਲੀ ਤੇ, ਪਰ ਹਜੇ ਕਿਸਮਤ ਚਮਕਣ ਨੂੰ ਥੋੜਾ ਟਾਈਮ ਹੈਗਾ।
ਅੱਛਾ ਜੀ।
ਹਾਂਜੀ, ਕੀ ਪਤਾ ਹੁਣ ਰਾਜਸ਼੍ਰੀ ਵਾਲੇ ਨੰਬਰ ਲਾਉਣ ਸਾਡਾ।
ਰਾਸ਼ਟਰੀ ਨੰਬਰ ਤਾਂ ਇਹਨਾਂ ਦਾ ਲਾ, ਲਾ ਦੇਣਾ ਛੇਤੀ ਇਹਨਾਂ ਨੇ।
ਕਦ ਤੱਕ ਅਸੀਂ ਦੂਸਰਿਆਂ ਦੀ ਕਦ ਤੱਕ ਅਸੀਂ ਦੂਸਰਿਆਂ ਦੀ ਵੀਡੀਓ ਬਣਾਉਂਦੇ ਰਵਾਂਗੇ? ਕੋਈ ਸਾਡੀ ਬਣਾਉਣ ਆਊਗਾ ਕੋਈ ਤੇ ਮਜ਼ਾ ਆਊਗਾ।
ਮੈਂ ਤਾਂ ਹੀ ਇਹਨਾਂ ਨੂੰ ਪੁੱਛਿਆ ਕਿ ਹੁਣ ਇਹਨਾਂ ਦਾ ਦਿਲ ਕਰ ਗਿਆ ਵਾ ਲੋਟਰੀ ਪਾਉਣ ਦਾ। ਕਿ ਤੁਸੀਂ ਵੀ ਕਦੀ ਲੋਟਰੀ ਪਾਈ ਹੈ? ਪਾਈ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਕੀ ਤੁਹਾਡੀ ਲਾਟਰੀ ਲੱਗੀ ਹੈ? ਅੱਜ ਤਾਂ ਲਾਟਰੀ ਲੱਗ ਚੁੱਕੀ ਹੈ ਮੇਰੇ ਪਿੱਛੇ। ਮੈਂ ਵੀ ਇਹੀ ਸੋਚਦਾ ਹੁੰਦਾ ਸੀਗਾ, ਮੇਰੀ ਵੀ ਇਹੀ ਸੋਚ ਸੀਗੀ ਕਿ ਸ਼ਾਇਦ ਆਮ ਬੰਦੇ ਨੂੰ ਲਾਟਰੀ ਕਦੀ ਲੱਗਦੀ ਨਹੀਂ ਹੈਗੀ, ਪਰ ਅੱਜ ਮੈਂ ਦੇਖ ਲਿਆ ਆਪਣੀ ਅੱਖੀ ਕਿ ਆਮ ਬੰਦੇ ਨੂੰ ਵੀ ਲਾਟਰੀ ਲੱਗਦੀ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਧੂਮਧਾਮ ਨਾਲ ਦਸ ਲੱਖ ਰੁਪਇਆ ਮਿਲ ਚੁੱਕਾ ਹੈ। ਹੁਣ ਸੱਚਾਈ ਬਣ ਚੁੱਕੀ ਹੈ ਇਹ ਵੀਹ ਰੁਪਏ ਦੇ ਵਿੱਚ।